ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਗੁਰਦਿਆਲ ਸਿੰਘ ਤੇ ਕਾਲੂ ਬਾਈ ਕੋਲ ਆ ਚੁੱਕੇ ਆ। ਅੱਜ ਵੀ ਨੇ ਕੋਈ ਚਾਰ ਬੰਦੇ ਲੈ ਕੇ ਪਸ਼ੂ ਸੇਲ ਆ। ਬਾਕੀ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ ਭਾਈ, ਤੁਸੀਂ ਬਸ ਵਧੀਆ।
ਕੰਮ ਵਧੀਆ ਚੱਲੀ ਜਾਂਦਾ ਸੰਦੀਪ ਭਾਜੀ।
ਠੰਡ ਬੜੀ ਪੈਣ ਡਈ ਏਦਾਂ,
ਠੰਡ ਦਾ ਬਹੁਤ ਨਜ਼ਾਰੇ ਬੰਦੇ ਆ।
ਲੂਣ ਵਾਲਾ ਕੰਮ ਹੈ।
ਠੰਡ ਤੇ ਪੈਣੀ ਪੈਣੀ ਆ।
ਉਹ ਜੈਕਟ ਤਾਂ ਮੈਂ ਲਵਾਈ ਇਹਨਾਂ ਦੇ ਆ
ਆਹੋ, ਇਹ ਤੇ ਸਵੇਰ ਦਾ ਕੰਬਲ ਲੈ ਕੇ ਸੁੱਤਾ ਸੀ ਅੰਦਰ।
ਹੋਰ ਬੱਲੇ ਬੱਲੇ,
ਮੈਂ ਹੀ ਕਿਹਾ, ਮੈਂ ਲਾ ਲਾ ਹੁਣ।
ਇੰਨੀ ਗਰਮੀ ਆ ਨਾ ਭਾਜੀ, ਕੋਈ ਹਿਸਾਬ ਹੀ ਨਹੀਂ। ਹਾਂ, ਗਰਮੀ
ਵੇਖ ਪਤਾ ਗੱਲ ਕੀ, ਜਦੋਂ ਠੰਡ ਆ ਜਾਂਦੀ ਆ ਉਹ ਠੰਡ ਬਹੁਤ ਠੰਡ
ਠੰਡ ਬਹੁਤ।
ਨਹੀਂ, ਪਰ ਗਰਮੀ ਜ਼ਿਆਦਾ ਹੁੰਦੀ ਆ,
ਹਾਂਜੀ,
ਇਹ ਆ ਆ ਬਸ ਆਪਣੀਆਂ ਮਿਹਰਬਾਨੀਆਂ ਸਾਰੀਆਂ।
ਗਰਮੀ ਵਾਲੀ ਅੱਤ ਹੁੰਦੀ ਜ਼ਿਆਦਾ।
ਆ ਇਹ ਤੇ ਗੱਲ ਹੈਗੀ ਜੀ।
ਇਹ ਤਾਂ ਗੱਲ ਹੈ।
ਚਲ ਬਾਕੀ ਸਮਝਦਾਰ ਸਮਝ ਜਾਣੀ ਜਾਂਦੇ ਨੇ ਵੀ।
ਆ ਬਸ ਬਸ, ਹਾਂਜੀ ਹਾਂਜੀ।
ਹਾਂ, ਹੋਰ ਸੁਣਾਓ ਕੰਮ ਆਪਣਾ?
ਹਾਂਜੀ, ਕੰਮ ਵਧੀਆ ਚੱਲੀ ਜਾਂਦਾ ਜੀ।
ਵਧੀਆ ਵਧੀਆ ਚੱਲਦਾ ਜਾਂਦੇ।
ਵੇਖਿਆ ਮਾਲ ਤੁਹਾਨੂੰ?
ਮਾਲ ਵੇਖਿਆ ਜੇ, ਮਾਲ ਦੇ ਬਾਬੇ ਦੀ ਕਿਰਪਾ ਨਾਲ ਵਛੀ ਦਾ ਬੜਾ ਫੋਨ ਆਇਆ
ਹਾਂਜੀ ਹਾਂਜੀ, ਵੇਖਿਆ ਆ
ਕਿੱਥੋਂ ਆਏ ਜੀ?
ਦਾ।
ਆਪਣਾ ਪਿੰਡ
ਤੁਹਾਡੇ ਵੀਡੀਓ ਦੇ ਭਾਜੀ ਹੁਣੀ ਆਏ ਨਾਲ ਹੀ।
ਕਿਹੜੀ ਜਗ੍ਹਾ ਜੀ?
ਮੋਖਿਆਂ ਦਾ, ਸਰਦਾਰਪੁਰ।
ਗੁਰਦਾਸਪੁਰ ਮੋਖੇ।
ਮੋਖੇ ਪਿੰਡ ਤੋਂ ਆਏ ਆ ਜੀ ਇਹ। ਤੇ ਆਹ ਵਛੀ ਇਹਨਾਂ ਨੂੰ ਸੰਦੀਪ ਭਾਜੀ ਦੇਤੀ ਆ।
ਅੱਗੇ ਵੀ ਆਏ, ਮੌਕੇ ਗਏ ਆ।
ਅੱਛਾ ਲੈ ਲਈ ਆ।
ਹਾਂਜੀ, ਆਹ ਕਾਲੀ ਵਛੀ।
ਠੀਕ ਆ, ਚਲੋ ਓਕੇ ਹੋ ਗਿਆ ਜੀ।
ਹਾਂਜੀ, ਗੱਬਣ।
ਹਾਂਜੀ ਹਾਂਜੀ।
ਹਾਂਜੀ।
ਐ ਪੂਰੀ ਚੈੱਕ ਚੁੱਕ ਕਰ ਲਈ ਆ, ਲਾਂਭਾ ਤਾਂ ਕੋਈ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਲਾਂਭਾ ਨਹੀਂ ਹੈ।
ਬਾਹਰ ਫੋਨ ਲਾ ਲੈ ਭਾਈ, ਖਾਂਦੀ ਨਹੀਂ ਪੱਟੇ ਨਹੀਂ ਖਾਂਦੀ
ਮੋਖੇ ਵਾਲੀ ਵੇਖ ਲਓ ਭਾਜੀ, ਐਡੀ ਗਰਮੀ
ਨਹੀਂ, ਹਾਂਜੀ
ਸੰਦੀਪ ਜੀ ਇਹ।
ਤੇ ਵੀ ਨਹੀਂ ਗਾਹਕ ਤੁਹਾਡੀ
ਹਾਂਜੀ। ਨਹੀਂ ਸੰਦੀਪ ਭਾਈ, ਪਟਿਆ ਹੀ ਨਹੀਂ ਤੇ।
ਹਾਂ, ਪਰ ਆ ਆ ਬਹੁਤ ਵਧੀਆ ਤੁਸੀਂ ਆਏ ਆ ਹਨਾ, ਹੁਣ ਇਹਨੇ ਗਾਰੰਟੀ ਖਤਮ ਆ,
ਵੀਡੀਓ ਵੇਖ ਕੇ ਆਉਂਦਾ ਜੀ।
ਹਾਂਜੀ ਹਾਂਜੀ।
ਹਾਂ, ਹਾਂਜੀ ਹਾਂਜੀ।
ਸਹੀ ਹੈ ਕਿ ਨਹੀਂ? ਤੁਸੀਂ ਚੈੱਕ ਕਰ ਲਈ, ਸਾਰਾ ਕੁਝ ਕਰ ਲਿਆ ਬਾਈ, ਹੁਣ ਤੁਹਾਡੇ ਕਰਮ ਆ।
ਬਸ ਬਸ। ਨਹੀਂ, ਕੋਈ ਨਹੀਂ ਮਾਰ ਹੈ।
ਹਾਂਜੀ ਹਾਂਜੀ।
ਬਾਕੀ ਸੰਦੀਪ ਭਾਜੀ ਵਧੀਆ ਲਿਆਈ ਦਾ ਵਾ ਵੇਖ ਕੇ।
ਹਾਂ ਬਸ ਬਸ ਵਾਹ ਵਾਹ ਜੀ,
ਆਪਾਂ ਵੀ ਪੈਸੇ ਖਰਚੇ ਆ, ਇਹਨਾਂ ਵੀ ਵੀਰ ਹੋਣਾ ਪੈਸੇ ਖਰਚੇ ਆ ਹੋਣੇ, ਨਗਦ ਦਿੱਤੇ ਆ, ਤੇ ਇਹ ਕਰਕੇ ਇਹਨਾਂ ਨੂੰ ਵੀ ਗੁਰੂ ਰਾਮਦਾਸ ਲੈਣੀਆਂ ਦਵੇ।
ਬਿਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਕਰੀ ਸ਼ੁਰੂ ਜੀ ਫਿਰ ਆਪਾਂ ਕਰੋ ਸ਼ੁਰੂ। ਦੱਸੋ ਜੀ ਇਹਦੇ ਬਾਰੇ।
ਇਹ ਸੰਦੀਪ ਭਾਜੀ ਸੂਈ ਜੇ ਵੈੜ, ਤੇ ਬਾਕੀ ਇਹ ਵੀ ਵੈੜ ਅਸੀਂ ਇਹ ਲਈ ਆ ਬਾਰਾਂ ਵਜੇ, ਤੇ ਚੋਈ ਵੀ ਆ ਦੋ ਢਾਈ ਕਿਲੋ ਉੱਥੇ।
ਹਾਂਜੀ, ਅੱਛਾ, ਹੂੰ ਹੂੰ,
ਬਾਰਾਂ ਕਿਲੋ ਇਹਦੇ ਥੱਲੇ ਉਹਨਾਂ ਨੇ ਦੁੱਧ ਦੱਸਿਆ ਵਾ।
ਹਾਂਜੀ।
ਦਸ ਪੰਦਰਾਂ ਦਿਨ ਦਾ, ਬਾਰਾਂ ਚੌਦਾਂ ਦਿਨ ਹੋ ਗਏ ਹੋਣਗੇ ਸੂਈ ਨੂੰ।
ਲਓ ਜੀ, ਇੱਧਰ ਰੱਖੀ ਸ਼ਾਮੇ ਮਣਾ ਜਗ੍ਹਾ
ਹਾਂ ਹਾਂ, ਉਹ ਗਰਮ ਹੋ ਜਾਂਦਾ ਨਾ।
ਚੁਆਜੂ ਵਧੀਆ ਅੰਜ
ਚਵਾ ਬਿਲਕੁਲ ਓਕੇ, ਚਵਾ ਨੂੰ ਕੋਈ ਕਮੀ ਪੇਸ਼ੀ ਨਹੀਂ।
ਬਿਲਕੁਲ ਭਾਈ, ਓਕੇ। ਬਾਕੀ ਬਿਲਕੁਲ ਠੰਡੀ ਤੇਰੀ ਹੈ ਭਾਜੀ, ਇਹ ਨਹੀਂ
ਕਮਾਣੇ ਘਰੇ ਜਾ ਕੇ ਹਨਾ।
ਬਾਕੀ ਇਹ ਨਹੀਂ ਵੀ ਬਾਕੀ
ਆ ਜਾਓ। ਇਹਦੇ ਨੂੰ ਮਾੜਾ ਕਿੰਨਾ ਕਿਤੇ ਕਿਹਾ ਨੇ, ਫਿਰ ਵੀ ਯਾਰ ਕਮਾਲ ਹੋ ਗਈ ਲੋਕਾਂ ਦੀ, ਜੋ ਕਿਤੇ ਕਹਿੰਦੇ ਨਹੀਂ ਗੱਲ ਬਸ ਨਹੀਂ।
ਆਏ ਆਹ ਕਿਹੜੀ ਗੱਲ ਹੈ, ਕਿਹੜੀ ਗੱਲੋਂ ਕਰਨੀ ਫਿਰ?
ਹਾਂ ਹਾਂਜੀ, ਬੋਲੋ ਜੈ ਜੀ।
ਕਰਦੇ ਜੀ।
ਸਿਰਫ
ਸੰਦੀਪ ਭਾਜੀ ਜਾਇਜ਼ ਬਤਾਲੀ ਹਜ਼ਾਰ ਦੀ ਦੇ ਦੇਣੀ, ਬਤਾਲੀ ਹਜ਼ਾਰ ਦੀ।
ਹੈ ਛੋੜ ਹੀ ਹੋਣੀ ਆ।
ਬਤਾਲੀ ਹਜ਼ਾਰ ਦੀ ਭਾਜੀ।
ਛੋਟੀ
ਚਲੋ
ਹਾਂ, ਥੋੜਾ ਥੋੜਾ
ਹੋਣੀ।
ਬਿਆਲੀ ਹਜ਼ਾਰ ਛੋੜ ਹੀ ਹੋਣੀ ਜੀ।
ਹਾਂਜੀ
ਵੇਖੀ ਚਲੋ ਕਰਾਂ ਆਹ ਨਾ ਵੇਖੀ ਆ ਆ ਜੀ।
ਹਾਂਜੀ, ਇਹ ਵੇਗੀ ਆ ਜੀ।
ਇਹ ਗੱਭਣਾ
ਇਹ ਵੈੜ ਇਹ ਵੀ ਸੂਈ ਏ ਕੱਲ, ਇਹ ਅੱਜ ਦੂਜਾ ਦਿਨ ਜੇ।
ਹਾਂ
ਬਾਰਾਂ ਕਿਲੋ ਸੰਦੀਪ ਭਾਜੀ ਇਹਦੇ ਥੱਲੇ ਬੋਲਾ ਜੇ, ਖੁੱਲਾ ਡੁੱਲਾ ਜਿਹੜਾ ਹੈਗਾ, ਖੁੱਲਾ ਡੁੱਲਾ ਤੇ ਠੰਡੀ ਸੀਲ ਆ, ਧੁੰਨ ਵਾਲੀ ਆ ਵੈੜ।
ਬਾਰਾਂ ਕਿਲੋ ਬੋਲਾ ਜੀ ਹੈ। ਇਹ ਵੀ ਤੋਰੋ। ਲਓ ਜੀ, ਬਾਰਾਂ ਕਿਲੋ ਬੋਲਾ ਹੀ ਆ।
ਚਵਾ ਲੱਗਾ ਵਾ ਬਹੁਤ ਅਲੋਕਾਰ
ਇਹ ਵੀ ਦੇਖੋ ਕਰਾ ਦੇ। ਠੀਕ ਆ। ਥਾਣੀ ਬੜਾ ਜ਼ਬਰਦਸਤ ਲੱਗਿਆ।
ਬੜਾ ਥਾਂ ਜ਼ਬਰਦਸਤ।
ਹਾਂ, ਸੁੰਬਾ ਥਣ ਲੱਗਾ ਆ।
ਨਹੀਂ, ਇਹਦਾ ਸੁੰਬੇ ਨਾ ਟੱਪੇ ਦਾ ਸੱਬਲ ਹੀ ਬਣੀ ਪਈ ਆ।
ਬਾਕੀ ਇਹ ਵੀ ਸੰਦੀਪ ਭਾਜੀ ਲੋ ਪਤਾ
ਕਾਲੂ ਜੀ, ਇਹਦਾ ਸੱਬਲ ਹੀ ਬਣੀ ਪਈ
ਹਾਂਜੀ ਹਾਂਜੀ,
ਖਿਲਾਰੀ ਫਿਰ ਕਾਲੂ,
ਆ।
ਲਾ ਲਓ।
ਖਿਲਾ ਖਿਲਾ। ਬਾਕੀ ਹੈਗੀ ਠੰਡੀ ਠੁੰਡੀ ਆ, ਜਿੱਦਾਂ ਮਰਜੀ ਇੱਧਰ ਉੱਧਰ ਹੱਥ ਫੇਰੋ, ਲੱਤਾਂ ਫੜ ਲਓ, ਜੋ ਮਰਜੀ ਕਰ ਲਓ।
ਹੂੰ ਹੂੰ ਹਾਂਜੀ ਫਿਰ
ਸੰਦੀਪ ਜੀ ਬਵੰਜਾ ਹਜ਼ਾਰ ਦੀ ਵਛੀ ਦੇ ਦਾਂਗੇ
ਹਾਂ ਨਹੀਂ ਭਾਜੀ,
ਛੋੜੀ
ਛੋਟੀ।
ਪੰਜ ਸੌ ਰੁਪਇਆ ਛੋੜ
ਪੰਜ ਸੌ।
ਹਾਂਜੀ,
ਇਹ ਵੀ ਗੱਭਣੀ ਆ।
ਇਹ ਵੀ ਵੱਛੀ ਗੱਬਣ ਆ ਜੀ, ਪਹਿਲਣ ਆ ਇਹ ਸੂਣੀ।
ਇਹ ਵੀ ਗੱਭਣ ਹੈ ਜੀ।
ਲੋ ਜੀ, ਵੇਖੋ ਰਾਜੀ ਬਾਜੀ ਪੂਰੀ ਨਾਲੇ।
ਅਜੇ ਬਾਕੀ ਆ ਵੀ ਸੰਦੀਪ ਭਾਜੀ ਪੱਠੇ ਪੁੱਠੇ ਹੈ ਨਹੀਂ ਆ, ਤੂੜੀ ਤੇ ਟਾਈਮ ਪਾਸ ਹੋਣ ਡਿਆ ਆ।
ਬਸ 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 ਬਸ, ਆਜੋ ਆਜੋ ਆਜੋ
ਹਾਂਜੀ,
ਬਾਕੀ ਠੰਡੀ ਠੁੰਡੀ ਇਹ ਵੀ ਬੜੀ ਹੈ ਜੀ, ਭਾਵੇਂ ਦਾ ਰਸਾ ਸੁੱਟ ਕੇ ਬਹਿ ਜਾਓ।
ਜਿੱਦਾਂ ਮਰਜੀ ਰੱਸਾ ਸੁੱਟ ਕੇ ਥੱਲੇ ਬੈਠੇ ਰਹੋ, ਕੋਈ ਚੱਕਰ ਨਹੀਂ ਸੰਦੀਪ ਭਾਜੀ।
ਠੀਕ ਹੈ ਜੀ। ਬਾਕੀ ਇਹ ਅਜੇ ਢਿੱਲਾਂ ਢੁੱਲਾਂ ਵੀ ਕਾਫੀ ਜੀ।
ਆਜੋ, ਲਿਆਓ, ਚੱਲਣ ਦੋ।
ਚੱਲ ਪੁੱਤ ਚੱਲ।
ਚਲੋ ਹਾਂਜੀ ਫਿਰ
ਸੰਦੀਪ ਭਾਜੀ, ਬਤਾਲੀ ਹਜ਼ਾਰ ਦੀ ਵੱਛੀ ਇਹ ਵੀ ਹਾਂ ਨਾ ਕਰ ਦਾਂਗੇ, ਪੰਜ ਸੌ
ਇਹ ਵੀ ਹਾਂ ਹੈ ਜੀ ਬਤਾਲੀ ਹਜ਼ਾਰ ਦੀ, ਪੰਜ
ਚਲੋ ਠੀਕ,
ਹੀ ਛੋੜਿਆ
ਸੌ ਪੰਜ ਸੌ ਰੁਪਏ
ਪੰਜ
ਇਹਦੇ ਚੋਂ ਵੀ।
ਛੋਟ ਹੈ ਜੀ।
ਸੌ ਜੋੜ।
ਹਾਂਜੀ,
ਆਹੀ ਪਸ਼ੂ ਜੀ।
ਹਾਂਜੀ ਹਾਂਜੀ
ਆ ਪਸ਼ੂ ਚਾਰ ਹੀ, ਚਲੋ ਇੱਕ ਸੇਲ ਹੋ ਗਈ ਆ ਤੇ ਤਿੰਨ ਹੀ ਰਹਿ ਗਈਆਂ।
ਚਲੋ ਚਾਰ ਪੰਜ ਆਉਂਦੇ ਆ, ਆ ਸੇਲ ਹੋ ਗਈ ਆ, ਬਸ ਐਂ ਹੀ ਕੰਮ ਚੱਲੀ ਜਾਂਦਾ ਮੇਰੇ ਵੀਰ ਹਨਾ।
ਹਾਂਜੀ ਹਾਂਜੀ
ਬਾਕੀ ਇੱਥੇ ਆ ਕੇ ਭਾਈ ਇਹਦੇ ਚੈੱਕ ਕਰਕੇ ਨਹੀਂ ਬਾਈ ਜੀ।
ਹਾਂਜੀ ਹਾਂਜੀ।
ਹਾਂਜੀ, ਤਸੱਲੀ ਕਰਕੇ ਸੰਦੀਪ ਭਾਜੀ।
ਚਲੋ ਬੋਲੋ ਫਿਰ ਨੰਬਰ ਜੀ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।